ਤਾਰਿਆਂ ਦੀ ਚਮਕ ਵੀ ਕਿਤੇ ਵੱਧ ਰੌਸ਼ਨ ਸੀ, ਜਿਵੇਂ ਕਿਸੇ ਪਰਮ ਪੁਰਖ ਦੇ ਧਰਤ ਤੇ ਆਉਣ ਦਾ ਅੰਬਰ ਵੀ ਦੀਪਮਾਲਾ ਕਰਕੇ ਜਸ਼ਨ ਮਨਾ ਰਿਹਾ ਹੋਵੇ। ਸ਼ਹਿਰ ਪਟਨਾ ਦੀ ਉਸ ਸੁਹਾਵੀ ਧਰਤ ਤੇ ਮਾਤਾ ਗੁਜਰੀ ਜੀ ਨੂੰ ਬੇਅੰਤ ਵਧਾਈਆਂ ਮਿਲਣ ਲੱਗੀਆਂ, ਜਦੋਂ ਉਹਨਾਂ ਦੀ ਪਵਿੱਤਰ ਗੋਦ ਵਿੱਚ ਬਾਲ ਗੋਬਿੰਦ ਰਾਏ ਜੀ ਦਾ ਆਗਮਨ ਹੋਇਆ, ਜੋ ਬਾਅਦ ਵਿੱਚ ਦਸਮ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਜੀ ਬਣ ਕੇ ਸੁਭਾਇਮਾਨ ਹੋਏ। ਬਾਲ ਗੁਰੂ ਗੋਬਿੰਦ ਰਾਏ ਜੀ ਦਾ ਪਟਨਾ ਨਗਰ ਵਿਖੇ ਜਿਸ ਵੇਲੇ ਆਗਮਨ ਹੋਇਆ ਹੈ, ਉਸ ਸਮੇਂ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੂਰ ਪੂਰਬੀ ਭਾਰਤ ਵਿੱਚ ਰਾਜਾ ਰਾਮ ਸਿੰਘ ਦੇ ਨਾਲ ਅਸਾਮ ਵੱਲ ਪ੍ਰਚਾਰ ਯਾਤਰਾ ਕਰ ਰਹੇ ਸਨ। ਨੌਵੇਂ ਪਾਤਸ਼ਾਹ ਦੇ ਪਟਨਾ ਤੋਂ ਦੂਰ ਹੋਣ ਕਾਰਨ ਮਾਤਾ ਗੁਜਰੀ ਜੀ ਅਤੇ ਬਾਲ ਗੋਬਿੰਦ ਰਾਏ ਜੀ ਦੀ ਦੇਖਭਾਲ ਲਈ ਮਾਮਾ ਜੀ ਕਿਰਪਾਲ ਚੰਦ ਜੀ ਅਤੇ ਦਾਦੀ ਜੀ ਮਾਤਾ ਨਾਨਕੀ ਜੀ ਸੇਵਾ ਨਿਭਾ ਰਹੇ ਸਨ। ਪੂਰਬ ਦੇ ਸਿੱਖਾਂ ਤੋਂ ਜਦੋਂ ਗੁਰੂ ਤੇਗ ਬਹਾਦਰ ਜੀ ਨੂੰ ਇਹ ਖੁਸ਼ਖਬਰੀ ਮਿਲੀ ਤਾਂ ਉਹਨਾਂ ਹੀ ਬਾਲਕ ਦਾ ਨਾਮ ਗੋਬਿੰਦ ਰਾਏ ਰੱਖਿਆ। ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਪਹਿਲੀ ਵਾਰ ਆਪਣੇ ਪੁੱਤਰ ਗੋਬਿੰਦ ਰਾਏ ਜੀ ਨੂੰ 4 ਸਾਲ ਬਾਅਦ ਪਟਨਾ ਵਿੱਚ ਹੀ ਮਿਲੇ ਸਨ। ਮਾਤਾ ਗੁਜਰੀ ਜੀ ਨੇ ਜਦੋਂ ਬਾਲਕ ਨੂੰ ਜਨਮ ਦਿੱਤਾ ਤਾਂ ਪੰਜਾਬ ਵਿੱਚ ਪਟਿਆਲੇ ਜ਼ਿਲ੍ਹੇ ਦੇ ਨਗਰ ਘੁੜਾਮ ਵਿਖੇ ਇੱਕ ਸੂਫੀ ਪੀਰ ਭੀਖਣ ਸ਼ਾਹ ਨੂੰ ਇੱਕ ਦਿਨ ਅੰਦਰੋਂ ਅੰਦਰ, ਭਾਵ ਮਨੋ ਮਨੀ ਅਜਿਹਾ ਅਨੁਭਵ ਹੋਇਆ ਕਿ ਪਟਨਾ ਸ਼ਹਿਰ ਵਿੱਚ ਇੱਕ ਮਹਾਂਪੁਰਖ ਨੇ ਜਨਮ ਧਾਰਿਆ ਹੈ, ਜੋ ਲੋਕਾਈ ਨੂੰ ਤਾਰਨ ਆਇਆ ਹੈ। ਉਹ ਤੁਰੰਤ ਹੀ ਆਪਣੇ ਦੋ ਮੁਰੀਦਾਂ ਨੂੰ ਨਾਲ ਲੈ ਕੇ ਪਟਨਾ ਸਾਹਿਬ ਵੱਲ ਰਵਾਨਾ ਹੋਏ। ਸਾਰੇ ਰਸਤੇ ਭੀਖਣ ਸ਼ਾਹ ਦੇ ਹੱਥ ਵਿੱਚ ਮਾਲਾ ਰਹੀ ਤੇ ਦਿਲ ਵਿੱਚ ਅੱਲਾਹ ਅੱਲਾਹ ਉਚਾਰਦੇ ਰਹੇ। ਜਦੋਂ ਪਟਨਾ ਪਹੁੰਚੇ ਤਾਂ ਦਰਸ਼ਨ ਕਰਨ ਵਾਲੀਆਂ ਸੰਗਤਾਂ ਦਾ ਬਹੁਤ ਵੱਡਾ ਇਕੱਠ ਸੀ। ਹਰ ਕੋਈ ਸ਼ਰਧਾ ਵਸ ਬਾਲ ਗੁਰੂ ਦੇ ਦਰਸ਼ਨ ਕਰਨਾ ਚਾਹੁੰਦਾ ਸੀ। ਭੀਖਣ ਸ਼ਾਹ ਨੇ ਨਿਮਰਤਾ ਨਾਲ 3 ਵਾਰ ਸਿਜਦਾ ਕੀਤਾ ਅਤੇ ਚਮਕਦੇ ਚਰਨਾਂ ਵੱਲ ਤੱਕਿਆ। ਉਸ ਪਲ ਉਹਨਾਂ ਦਾ ਹਿਰਦਾ ਇਸ ਤਰ੍ਹਾਂ ਖਿੜ ਗਿਆ ਜਿਵੇਂ ਕੋਈ ਲੋਹਾ ਪਾਰਸ ਨੂੰ ਛੂਹ ਕੇ ਸੋਨਾ ਹੋ ਗਿਆ ਹੋਵੇ। ਪੀਰ ਭੀਖਣ ਸ਼ਾਹ ਨੇ ਪਰਖ ਲਈ ਮਠਿਆਈਆਂ ਦੀਆਂ ਦੋ ਮਟਕੀਆਂ ਬਾਲ ਗੁਰੂ ਦੇ ਚਰਨਾਂ ਅੱਗੇ ਰੱਖੀਆਂ, ਇੱਕ ਹਿੰਦੂਆਂ ਲਈ, ਦੂਜੀ ਮੁਸਲਮਾਨਾਂ ਲਈ। ਉਹਨਾਂ ਦੇ ਮਨ ਵਿੱਚ ਸ਼ੰਕਾ ਸੀ ਕਿ ਇਹ ਬਾਲਕ ਕਿਸ ਪੰਥ ਦਾ ਸਾਥ ਦੇਵੇਗਾ। ਬਾਲ ਗੋਬਿੰਦ ਰਾਏ ਜੀ ਨੇ ਮੁਸਕਰਾਉਂਦੇ ਹੋਏ ਆਪਣੇ ਦੋਵੇਂ ਨੰਨ੍ਹੇ ਹੱਥ।